ਲక్ష్ਮਣ ਮਹਾਰਾਜ ਜੀ ਨੂੰ ਜੋ ਮੂਰਛਿਤ ਹੋਏ ਸੀ, ਇੱਕ ਆਯੁਰਵੇਦ ਦੀ ਬੂਟੀ ਸੀ ਜਿਹਨੇ ਉਹਨਾਂ ਨੂੰ ਜੀਵਤ ਕੀਤਾ ਸੀ। ਆਯੁਰਵੇਦ ਮੁਰਦਿਆਂ 'ਚ ਜਾਨ ਪਾ ਸਕਦਾ ਹੈ। ਇਸ ਦਰਸ਼ਕੋ, ਕੋਈ ਘਬਰਾਉਣ ਦੀ ਲੋੜ ਨਹੀਂ। ਔਲਾਦ ਦੇਣਾ ਨਾ ਦੇਣਾ ਪਰਮਾਤਮਾ ਦੇ ਵਾਸਤੇ, ਲੇਕਿਨ ਸਾਡੇ ਕੋਲ ਅੱਜ ਦੇ ਵਿੱਚ ਬੇਔਲਾਦ ਦੇ ਜੋੜਿਆਂ ਦੇ ਵਿੱਚ ਜਿਨ੍ਹਾਂ ਦੇ ਸ਼ੁਕਰਾਣੂ ਨਿਲ ਹੋ ਚੁੱਕੇ ਹਨ, ਘੱਟ ਹਨ। ਕਈ ਮੈਨੂੰ ਆ ਕਹਿੰਦੇ, ਨਿਲ ਸ਼ੁਕਰਾਣੂ ਤੁਸੀਂ ਕਿਵੇਂ ਠੀਕ ਕਰ ਦਿਓਗੇ? ਮੈਂ ਕਹਿੰਦਾ ਬਿਲਕੁਲ ਸਹੀ ਕਹਿੰਦੇ, ਕਿਵੇਂ ਠੀਕ ਕਰ ਦਾਂਗੇ। ਕਿਉਂ? ਉਹ ਕਹਿੰਦੇ ਅੰਗਰੇਜ਼ੀ ਡਾਕਟਰ ਦੇ ਨਿਲ ਸ਼ੁਕਰਾਣੂ ਠੀਕ ਹੋ ਨਹੀਂ ਸਕਦੇ। ਬਿਲਕੁਲ ਸਹੀ ਕਹਿੰਦੇ ਆ, ਕਿਉਂਕਿ ਉਹਨਾਂ ਕੋਲ ਐਲੋਪੈਥੀ ਇਲਾਜ ਹੈ ਹੀ ਨਹੀਂ। ਇੱਕ ਆਯੁਰਵੇਦ ਹੈ ਜਿਹਦੇ 'ਚ ਇਲਾਜ ਹੈ। ਮੈਂ ਜਿਹੜੀ ਆਯੁਰਵੇਦ ਦਵਾਈ ਦੇ ਰਿਹਾ ਹਾਂ, 100 ਸਾਲ ਤੋਂ ਮੇਰੇ ਦਾਦਾ ਜੀ ਪਿਤਾ ਦੇ ਰਹੇ, 50 ਸਾਲ ਤੋਂ ਮੈਂ ਦੇ ਰਿਹਾ, ਉਹ ਦਵਾਈ ਹੈ ਜਿਹੜੀ ਨਿਲ ਸ਼ੁਕਰਾਣੂ ਠੀਕ ਕਰ ਚੁੱਕੀ ਹੈ, ਕਰ ਰਹੀ ਹੈ। ਮੇਰੇ ਤੋਂ ਸੈਂਕੜੇ ਹਜ਼ਾਰਾਂ ਪੇਸ਼ੈਂਟ ਦੇ ਨੰਬਰ ਹਨ, ਤੁਸੀਂ ਕਾਲ ਕਰਕੇ ਖੁਦ ਪੁੱਛ ਸਕਦੇ ਹੋ, ਜਿਨ੍ਹਾਂ ਦੇ ਘਰ ਸਾਡੀ ਦਵਾਈ ਖਾਣ ਨਿਲ ਸ਼ੁਕਰਾਣੂ ਵੀ ਠੀਕ ਹੋਏ। ਘੱਟ ਸ਼ੁਕਰਾਣੂ ਤਾਂ ਜਲਦੀ ਠੀਕ ਹੋ ਜਾਂਦੇ ਹਨ ਤੇ ਨਿਲ ਵੀ ਜਿਹੜੇ ਉਹ ਪਰਮਾਤਮਾ ਦੀ ਕਿਰਪਾ ਨਾਲ ਠੀਕ ਹੋ ਰਹੇ ਹਨ। ਇਸੇ ਦਰਸ਼ਕੋ, ਬੇਇਲਾਜ ਜੋੜਿਆਂ ਦੇ ਵਿੱਚ ਜਿਨ੍ਹਾਂ ਮੇਰੀਆਂ ਭੈਣਾਂ ਦਾ ਰਸੌਲੀਆਂ ਬਣ ਚੁੱਕੀਆਂ ਬੱਚੇਦਾਨੀ 'ਚ, ਟਿਊਬਾਂ ਬੰਦ ਹੋ ਚੁੱਕੀਆਂ ਨੇ, ਬਿਨਾਂ ਆਪਰੇਸ਼ਨ ਤੋਂ ਆਯੁਰਵੇਦ ਦਵਾਈ ਨਾਲ ਜਿਹੜੇ ਠੀਕ ਕੀਤੇ ਜਾਣਗੇ। ਦਰਸ਼ਕੋ, ਜਿਹੜਾ ਆਪਰੇਸ਼ਨ ਹੁੰਦਾ ਉਹਦਾ ਕੀ ਹੈ? ਜਿਹੜੀ ਤੁਹਾਡੀ ਅਲਟਰਾਸਾਊਂਡ ਕਰਾਈ ਸੀ, ਉਹਦੇ 'ਚ ਸਰਜਨ ਨੇ ਤੁਹਾਡੀਆਂ ਦੋ ਜਾਂ ਤਿੰਨ ਰਸੌਲੀਆਂ ਸੀ, ਉਹਨਾਂ ਨੇ ਉਹਨਾਂ ਮੂਵ ਕਰਤੀਆਂ, ਪਰ 6 ਮਹੀਨਾ ਸਾਲ ਬਾਅਦ ਫਿਰ ਨਵੀਆਂ ਰਸੌਲੀਆਂ ਫਿਰ ਤਿਆਰ ਹੋ ਜਾਂਦੀਆਂ ਨੇ, ਕਿਉਂਕਿ ਉਹਨਾਂ ਸਿਰਫ ਤੁਹਾਨੂੰ ਦਵਾਈ ਆਪਰੇਸ਼ਨ ਕੀਤਾ ਸੀ ਤੁਹਾਡੀ ਪਹਿਲੀਆਂ ਰਸੌਲੀਆਂ ਮੂਵ ਕਰਨ ਦਾ, ਪਰ ਨਵੀਆਂ ਰਸੌਲੀਆਂ ਨਾ ਬਣਨ ਦੀ ਕੋਈ ਦਵਾਈ ਨਹੀਂ ਦਿੱਤੀ। ਜਿਹੜੀ ਮੈਂ ਦਵਾਈ ਆਯੁਰਵੇਦ ਦਵਾਂਗਾ ਤੁਹਾਨੂੰ, ਉਹਦੇ ਨਾਲ ਪਹਿਲੀਆਂ ਰਸੌਲੀਆਂ ਤੁਹਾਡੀਆਂ ਦਵਾਈ ਖਾਣ ਨਾਲ ਹੀ ਮੂਵ ਹੋ ਜਾਣਗੀਆਂ, ਅੱਗੇ ਤੋਂ ਨਵੀਆਂ ਰਸੌਲੀਆਂ ਨਹੀਂ ਬਣਨਗੀਆਂ।